ਜਦੋਂ ਅਸੀਂ ਲੋਕ ਸ਼ੁਰੂ ਹੋਏ ਸੀ, ਸਾਡੀ ਗਾਇਕੀ ਦੀ ਸ਼ੁਰੂਆਤ ਹੋਈ ਸੀ 92 93 ਚ, ਉਦੋਂ ਜੱਸੀ, ਮੇਰਾ ਛੋਟਾ ਵੀਰ ਅਜੀਜ਼ ਜਲੰਧਰ ਤੋਂ, ਜੇ ਕੋਰਸ ਤੇ ਚਾਹੀਦਾ ਸੀ ਤਾਂ ਚੱਲ ਜੱਸੀ, ਜੇ ਕੀਬੋਰਡ ਤੇ ਚਾਹੀਦਾ ਸੀ ਤਾਂ ਚੱਲ ਜੱਸੀ, ਜੇ ਢੋਲਕ ਚਾਹੀਦੀ ਸੀ ਤਾਂ ਚੱਲ ਜੱਸੀ। ਤੇ ਅੱਜ ਗੁਰਸੇਵਕ ਹੈ ਨਹੀਂ, ਕਵੀਸ਼ਰੀ ਗਾਉਣੀ ਆ, ਚੱਲ ਜੱਸੀ। ਜੱਗ ਜੰਕਸ਼ਨ ਰੇਲਾਂ ਦਾ ਮੁੰਡਿਓ, ਗੱਡੀ ਇੱਕ ਆਵੇ ਇੱਕ ਜਾਵੇ। ਉਹਦੇ ਦੋ ਕੁ ਬੋਲ ਬਸ। ਜੱਗ ਜੰਕਸ਼ਨ ਰੇਲਾਂ ਦਾ, ਉਹ ਗੱਡੀ ਇੱਕ ਆਵੇ ਇੱਕ ਜਾਵੇ।
ਇੱਕ ਜਾਵੇ।
ਹੋ ਰਲ ਸੰਗ ਕਾਫਲੇ ਦੇ ਤੇ ਛੇਤੀ ਬੰਨ੍ਹ ਬਿਸਤਰਾ ਕਾਫਰ, ਕਈ ਪਹਿਲੀ ਡਾਕ ਚੜ੍ਹੇ, ਓਏ ਬਾਕੀ ਟਿਕਟਾਂ ਲੈਣ ਮੁਸਾਫਰ। ਹੈ ਸਿਗਨਲ ਹੋਇਆ ਵਾ ਤੇ ਗਾਰਡ ਵਿਸਲਾਂ ਪਿਆ ਵਜਾਵੇ।
ਜੱਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ। ਜੱਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ।
ਘਰ ਨੂੰਹ ਨੇ ਸਾਂਭ ਲਿਆ, ਓਏ ਘਰ ਨੂੰਹ ਨੇ ਸਾਂਭ ਲਿਆ, ਤੁਰ ਗਈ ਧੀ ਚਾੜ੍ਹ ਕੇ ਪੋਤੇ ਨੇ ਜਨਮ ਲਿਆ, ਓਏ ਬਾਬਾ ਸਿਵਿਆਂ ਦੇ ਵੱਲ ਚੱਲੇ।
ਪੱਲੇ।
ਕਿਤੇ ਜ਼ੋਰ ਮਕਾਨਾਂ ਦਾ, ਕਿਧਰੇ ਹਨ ਵਿਆਹ ਤੇ ਮੁਕਲਾਵੇ।
ਜੱਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ। ਜੱਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ।
ਰਫਤਾਰ ਜ਼ਮਾਨੇ ਦੀ ਬਿਕਰਿਆਂ
ਤੇਜ਼ ਨਾ ਹੋਵੇ ਢਿੱਲੀ।
ਓਏ ਕਈ ਰਾਜੇ ਬਹਿ ਤੁਰ ਗਏ,
ਓਥੇ ਦੀ ਓਥੇ ਹੈ ਦਿੱਲੀ।
ਗਏ
ਲੁੱਟ ਵਿਚਾਰੀ ਨੂੰ, ਨਾਦਰ ਸ਼ਾਹ ਵਰਗੇ ਕਰ ਧਾਵੇ। ਜੱਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ।
ਵਾਹ!
ਜੱਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ।
ਰਲ ਮਾਣ ਭਰਾਵਾਂ ਨੇ, ਓਏ ਰਲ ਮਾਣ ਭਰਾਵਾਂ ਨੇ, ਨਿਤ ਨੀ ਗਾਉਣੇ
ਵਾਹ ਵਾਹ। ਗੀਤ ਇਕੱਠਿਆਂ।
ਕਰਨੈਲ ਕਵੀਸ਼ਰ ਨੇ ਤੇ ਕਿਧਰੇ ਲੁਕ ਨੀ ਜਾਣਾ ਵਾਂਗੂ ਇੱਲ ਭੁੱਖੀ ਦੇ ਤੇ ਲੈਂਦੀ
ਨੱਠਿਆਂ। ਫਿਰਦੀ ਮੌਤ ਕਲਾਵੇ। ਜੱਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ।
ਓਏ ਜੱਗ
ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ।